ਸਤਿ ਸ਼੍ਰੀ ਅਕਾਲ ਜੀ। ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ZIRAKPUR ਬੱਸ ਸਟੈਂਡ ਦੀਆਂ ਹੈਗੀਆਂ, ਜਿੱਥੇ ਅੱਜ PRTC ਦੀਆਂ ਬੱਸਾਂ ਅਤੇ ਸਵਾਰੀਆਂ ਵਿਚਾਲੇ ਕਾਫੀ ਬਹਿਸਬਾਜ਼ੀ ਹੋਈ ਅਤੇ ਇਸ ਉਪਰੰਤ ਜਿਹੜਾ ਜਾਮ ਲਗਾ ਦਿੱਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਵਾਰੀਆਂ ਅਤੇ ਬੱਸ ਚਾਲਕਾਂ ਤੋਂ ਇਲਾਵਾ ਜਿਹੜੇ ਆਮ ਰਾਹਗੀਰ ਵੀ ਪਰੇਸ਼ਾਨ ਹੋ ਰਹੇ ਹਨ। ਮਾਮਲਾ ਹੈ ਜੀ PRTC ਦੀ ਬੱਸਾਂ ਦੀਆਂ। PRTC Conductor Workers Union Punjab ਵੱਲੋਂ ਅੱਜ ਇੱਕ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਕਿ 52 ਸੀਟਰ ਬੱਸ ਦੇ ਵਿੱਚ ਸਿਰਫ 52 ਸਵਾਰੀਆਂ ਬੈਠਣਗੀਆਂ। ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਕਾਨੂੰਨ ਹਿੱਟ ਐਂਡ ਰਨ ਦਾ ਜਿਹੜਾ ਉਸ ਦੇ ਬਿਹਾਫ ਦੇ ਉੱਤੇ ਜਿਹੜਾ ਇਹ ਨਵਾਂ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਔਰ ਬੱਸ ਦੇ ਡਰਾਈਵਰ ਅਤੇ ਕੰਡਕਟਰਾਂ ਵੱਲੋਂ ਸਿਰਫ 52 ਸਵਾਰੀਆਂ ਬਿਠਾ ਕੇ ਲਿਜਾਣ ਦੀ ਸ਼ਰਤ ਰੱਖੀ ਗਈ, ਜਿਸ ਕਾਰਨ ZIRAKPUR ਵਿੱਚ ਖੜ੍ਹੀਆਂ ਸਵਾਰੀਆਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਕਿਉਂਕਿ ਪਿੱਛੋਂ ਚੰਡੀਗੜ੍ਹ ਤੋਂ ਹੀ ਬੱਸਾਂ ਜਿਹੜੀਆਂ ਓਵਰਲੋਡ ਆਉਂਦੀਆਂ ਹਨ। ZIRAKPUR ਤੋਂ ਇਲਾਵਾ ਜਦੋਂ ਇਹ ਬਨੂੜ ਅਤੇ ਰਾਜਪੁਰਾ ਦੀਆਂ ਸਵਾਰੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਜਿਹੜਾ ਸਵਾਰੀਆਂ ਵੱਲੋਂ ਅੱਜ ਜਿਹੜਾ ਬੱਸਾਂ ਰੋਕੀਆਂ ਗਈਆਂ, ਜਬਰੀ ਬੱਸਾਂ ਰੋਕੀਆਂ ਗਈਆਂ, ਬੱਸਾਂ ਨੂੰ ਇੱਕ ਸਾਈਡ 'ਤੇ ਲਾਉਣ ਨੂੰ ਕਿਹਾ ਗਿਆ, ਪਰ ਇੱਥੇ ਦੱਸ ਦਈਏ ਕਿ ਬੱਸ ਚਾਲਕਾਂ ਵੱਲੋਂ ਜਿਹੜੇ ਹੈਗੀ ਹੈ ਇੱਕਦਮ ਸੜਕ ਦੇ ਵਿਚਾਲੇ ਬੱਸਾਂ ਖੜ੍ਹੀਆਂ ਕਰਕੇ ਜਾਮ ਲਗਾਇਆ ਗਿਆ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਜੋ ਸਰਕਾਰ ਦੀਆਂ ਮਾਰੂ ਨੀਤੀਆਂ ਹੈਗੀਆਂ, ਜਿਹੜੀਆਂ ਸਰਕਾਰ ਵੱਲੋਂ ਜਿਹੜੇ ਬਿੱਲ ਪਾਸ ਕੀਤੇ ਗਏ ਹਿੱਟ ਐਂਡ ਰਨ ਦੇ, ਉਸ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈਗਾ। ਔਰ ਸਵਾਰੀਆਂ ਨੂੰ ਜਿੱਥੇ ਪਰੇਸ਼ਾਨੀਆਂ ਹੋਈਆਂ, ਉੱਥੇ ਆਪਾਂ ਦੱਸ ਦਈਏ ਕਿ ਇੱਥੇ ਆਮ ਰਾਹਗੀਰਾਂ ਨੂੰ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸ਼ਾਮ ਦੇ ਸਮੇਂ ਕਾਫੀ ਲੋਕ ਜਿਹੜੇ ਆਪਣੇ ਕੰਮਕਾਰਾਂ ਤੋਂ ਘਰਾਂ ਵੱਲ ਆਉਂਦੇ ਹਨ ਅਤੇ ਕਾਫੀ ਲੋਕ ਜਿਹੜੇ ਪਰੇਸ਼ਾਨ ਹੋਏ। ਇੱਥੇ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ, ਇੱਥੇ ਬਹੁਤ ਹੀ ਜਲਦ ਜਿਹੜੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਪਹੁੰਚ ਰਹੇ ਹਨ। ਦੱਸਿਆ ਜਾ ਰਿਹਾ ਕਿ ਇਹ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ZIRAKPUR ਸਥਿਤ ਜਿਹੜਾ ਪਾਰਸ ਡਾਊਨਟਾਊਨ ਦੇ ਸਾਹਮਣੇ ਬੱਸ ਸਟੈਂਡ ਬਣਿਆ, ਉੱਥੇ ਦੀਆਂ ਤਸਵੀਰਾਂ ਹੈਗੀਆਂ, ਕਾਲਕਾ ਚੌਂਕ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਚਾਲਕਾਂ ਵੱਲੋਂ ਜਿਹੜੀ ਹੈਗੀ ਬੱਸ ਖੜ੍ਹੀਆਂ ਕਰਕੇ ਜਿਹੜਾ ਦੱਸਿਆ ਗਿਆ ਕਿ 52 ਸੀਟਰ ਬੱਸਾਂ ਦੇ ਵਿੱਚ ਸਿਰਫ 52 ਸਵਾਰੀਆਂ ਹੀ ਬੈਠਣਗੀਆਂ। ਇਹ ਜਿਹੜਾ PRTC worker union, ਜਿਹੜੇ ਕੰਡਕਟਰ ਵਰਕਰ ਯੂਨੀਅਨ ਹੈਗੇ, ਉਹਨਾਂ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਨਵਾਂ ਜਿਹੜਾ ਕਾਨੂੰਨ ਪਾਸ ਕੀਤਾ ਗਿਆ, ਨਵਾਂ ਜਿਹੜਾ ਮਤਾ ਪਾਇਆ ਗਿਆ, ਕਾਨੂੰਨ ਨਹੀਂ ਮਤਾ ਪਾਇਆ ਗਿਆ, ਜਿਹੜਾ ਹਿੱਟ ਐਂਡ ਰਨ ਜਿਹੜਾ ਕੇਂਦਰ ਸਰਕਾਰ ਵੱਲੋਂ ਪਾਸ ਕੀਤਾ ਗਿਆ ਬਿੱਲ, ਉਸ ਦੇ ਵਿਰੋਧ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਹੈਗਾ। ਔਰ ਦੱਸਿਆ ਜਾ ਰਿਹਾ ਕਿ ਇਸ ਨਾਲ ਕਾਫੀ ਜਿਹੜੀਆਂ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਹਨ। ਸਵਾਰੀਆਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇੱਥੇ ਨਾਲ ਦੀ ਨਾਲ ਹੀ ਕੰਡਕਟਰ ਅਤੇ ਡਰਾਈਵਰਾਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਜਿਹੜੀਆਂ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਮਾਰੂ ਨੀਤੀਆਂ ਜਿਹੜੀਆਂ ਪਾਸ ਕੀਤੀਆਂ ਜਾ ਰਹੀਆਂ, ਜਿਹੜੇ ਬਿੱਲ ਪਾਸ ਕੀਤੇ ਜਾ ਰਹੇ, ਉਹਨਾਂ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਾਰਸ ਡਾਊਨਟਾਊਨ ਦੇ ਸਾਹਮਣੇ ਜਿਹੜੇ ਕਾਲਕਾ ਚੌਂਕ ਹੈਗੀਆਂ, ਉੱਥੇ ਦੀਆਂ ਦਿਖਾ ਰਹੇ ਹਾਂ।
ਮਨਪ੍ਰੀਤ ਕੌਰ।
ਮਨਪ੍ਰੀਤ ਜੀ, क्या ਦਿੱਕਤ ਪਰੇਸ਼ਾਨੀ ਆ ਰਹੀ ਹੈ?
ਸਾਨੂੰ ਦਿੱਕਤ ਇਹ ਹੋ ਰਹੀ ਹੈ ਵੀ ਜਿਹੜੀ ਬੱਸਿਸ ਹੈ, ਪਹਿਲਾਂ ਹੀ ਸਰਵਿਸ ਘੱਟ ਹੈ, ਉੱਤੋਂ ਜਿਹੜਾ 52 ਸੀਟਾਂ ਦਾ ਅਲੋਟ ਕਰਿਆ ਇਹਨਾਂ ਨੇ ਖੁਦ ਤੋਂ, ਉਹਦੇ ਕਰਕੇ ਸਾਨੂੰ ਜਾਣ ਦੀ ਪਰੇਸ਼ਾਨੀ ਹੋ ਰਹੀ ਹੈ। ਸਵੇਰੇ ਵੀ ਆਉਣ ਦੀ ਪਰੇਸ਼ਾਨੀ ਹੈ, ਜਾਣ ਦੀ ਵੀ ਪਰੇਸ਼ਾਨੀ ਹੈ।
ਤੇ ਰਸਤੇ ਦੀ ਸਵਾਰੀ ਨੂੰ ਮਤਲਬ ਲੈ ਨਹੀਂ ਰਹੇ ਕਿਉਂਕਿ ਬੱਸਾਂ
ਸਾਨੂੰ ਲੈ ਨਹੀਂ ਰਹੇ ਕਿਉਂਕਿ ਪਟਿਆਲੇ ਤੋਂ ਬੱਸ ਭਰ ਕੇ ਆ ਰਹੀ ਹੈ, ਚੰਡੀਗੜ੍ਹ ਤੋਂ ਬੱਸ ਭਰ ਕੇ ਆ ਰਹੀ ਹੈ, ਵਿੱਚ ਵਾਲੀ ਸਵਾਰੀ ਕਿੱਥੇ ਜਾਏਗੀ?
ਆਪਣਾ ਨਾਮ ਨਿਸ਼ਾਨ ਸਿੰਘ ਹੈ ਜੀ।
ਨਿਸ਼ਾਨ ਜੀ, ਕਿੱਧਰ ਜਾਣਾ ਹੈ ਤੁਸੀਂ?
ਅਸੀਂ ਜਾਣਾ ਰਾਜਪੁਰੇ ਜੀ। PRTC ਵਾਲੇ ਦੇ ਕਾਨੂੰਨ ਬਹੁਤ ਗਲਤ ਹੋ ਰਹੇ ਨੇ ਜਨਾਬ, ਕਿਉਂ ਬਹੁਤ ਲੇਡੀਜ਼ ਪਰੇਸ਼ਾਨ ਹੋ ਰਹੀ ਹੈ। ਚੰਗੀ ਗੱਲ ਨਹੀਂ ਹੈਗੀ ਕਿਸੇ ਨੇ ਠੰਡ 'ਚ ਆਪਣੇ ਘਰ ਜਾਣਾ ਹੈ। ਸਾਨੂੰ ਇਹ ਬੇਨਤੀ ਹੈ ਵੀ ਬੱਸਾਂ ਰੋਕ ਜ਼ਰੂਰ ਗਈਆਂ ਨੇ, ਪਰ ਬੇਨਜਾਇਜ਼ ਰੁਕੀਆਂ ਨੇ, ਸਵਾਰੀ ਨਹੀਂ ਉੱਪਰ ਬਿਠਾ ਰਹੇ।
ਸਵਾਰੀ ਨਹੀਂ ਬਿਠਾ ਰਹੇ?
ਨਹੀਂ, ਸਵਾਰੀ ਦੀ ਮੰਗ ਇਹੀ ਹੈ ਵੀ ਸਾਨੂੰ ਬੱਸ ਤੇ ਬਿਠਾਇਆ ਜਾਵੇ।
ਕਹਿ ਕੀ ਰਹੇ ਹੈ ਸਵਾਰੀ ਨਾ ਬਿਠਾਉਣ ਦੇ ਪਿੱਛੇ?
ਕਹਿੰਦੇ ਜੀ ਅਸੀਂ 52 ਸੀਟਰ ਤੋਂ ਵੱਧ ਸਵਾਰੀ ਨਹੀਂ ਬਿਠਾਣੀ।
ਨਹੀਂ ਕਰ ਰਹੇ, ਅਸੀਂ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹਾਂ ਜਿਹੜੇ ਸਾਨੂੰ ਪਰੇਸ਼ਾਨ ਕਰਦੇ ਆ।
ਬੈਠੋ ਬੈਠੋ ਨੂੰ ਬੜਾ ਥੋੜਾ ਕਰ ਰਹੇ ਤੁਹਾਨੂੰ।
ਸਵੇਰੇ ਕਿਵੇਂ ਆਵਾਂਗੇ ਜੀ? ਕੱਲ੍ਹ ਨੂੰ ਕਿਵੇਂ ਆਵਾਂਗੇ?
ਜਿਹੜੇ ਪੈਂਦੇ ਬਿਠਾਓ, ਜੇ ਨਹੀਂ ਪੈਂਦੇ ਰਹਿਣ ਦਿਓ ਉਹਨਾਂ ਨੂੰ।
ਆਪਣਾ ਆਪਣਾ ਰੂਲ, ਸਾਡਾ ਕੋਈ ਰੂਲ ਨਹੀਂ ਹੈ ਜੀ। ਮਤਲਬ ਸਰਕਾਰ ਨੇ ਕੁਝ ਨਹੀਂ ਨੋਟੀਫਿਕੇਸ਼ਨ ਜਾਰੀ ਕੀਤਾ, ਇਹਨਾਂ ਦਾ ਆਪਣਾ ਰੂਲ ਹੈ।
ਭਾਈ ਸਾਹਿਬ, क्या ਨਾਮ ਹੈ ਆਪਣਾ?
ਹਾਂਜੀ।
क्या ਨਾਮ ਹੈ?
ਹਿਮਾਂਸ਼ੂ।
ਕੀ ਦਿੱਕਤ ਆ ਰਹੀ ਹੈ?
52 ਬੰਦਿਆਂ ਤੋਂ ਕਹਿੰਦੇ ਉੱਪਰ ਬੰਦਾ ਨਹੀਂ ਚੜਾਉਣਾ ਅਸੀਂ ਗੱਡੀ 'ਚ।
ਤਾਂ ਕਰਕੇ ਸੜਕ ਜਾਮ ਕੀਤੀ ਹੋਈ ਹੈ।
ਹਾਂਜੀ।
ਉਹ ਕਹਿੰਦੇ ਪਰਮਾਨੈਂਟ ਹੈ ਇਹ।
ਕੋਈ ਗੱਲ ਨਹੀਂ, ਬੈਠੋ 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 ਬੈਠੋ। ਯਾਰ, ਤੁਸੀਂ ਬੱਸਾਂ 'ਚ ਬੈਠਣਾ ਕਿ ਨਹੀਂ ਬੈਠਣਾ? ਕਿੰਨੇ ਦਿਨ ਦੇ ਯਾਰ ਤੁਸੀਂ ਗੱਲ ਕਰੋ। ਅੱਛਾ, ਫਿਰ ਤੁਸੀਂ ਸਾਡੀ ਗੱਲ ਮੰਨੋਗੇ ਨਹੀਂ?
ਟ੍ਰੈਫਿਕ ਹੀ ਨਿਕਲਣੀ ਹੈ ਨਾ।
ਫਿਰ ਅਸੀਂ ਤੁਰਦੇ, ਤੁਸੀਂ ਆ ਜਾਓ ਇੱਥੇ। ਫਿਰ ਤੁਸੀਂ ਯੂਥ ਹੋ ਨਾ ਸਾਰੇ, ਯੰਗ ਯੂਥ ਹੋ ਤੁਸੀਂ। ਤੁਹਾਡੀ ਹੁਣ ਗੁੰਡਾਗਰਦੀ ਪ੍ਰਵਿਰਤੀ ਬਣ ਚੁੱਕੀ ਹੈ। ਸਾਈਡ ਤੇ ਹੋ।
ਬੱਸਾਂ ਬੱਸਾਂ ਦੇ ਲਵਾ, ਬੱਸਾਂ ਦੇ।
ਗੁੰਡਾਗਰਦੀ ਨਹੀਂ ਕਰ ਤੂੰ ਯਾਰ, ਤੂੰ ਕਰਦੇ ਚੁੱਪ ਕਰ, ਚੁੱਪ ਤੇ ਕਰ ਯਾਰ, ਬਕਵਾਸ ਕਰੀ ਜਾਣਾ, ਹੁਣ ਗਲਤ ਕਰ ਰਿਹਾ ਤੂੰ ਵਿੱਚ।
ਤੁਸੀਂ ਸੁਣ
ਚੜਾ ਰਹੇ ਹੋ ਤੇ ਸੁਣੀ ਜਾ ਰਹੇ ਹੋ। ਆਓ ਜੀ, ਬੈਠੋ।